ਔਨ ਹੈ ਬਰਾਂ ਮਾਜੀ 파 ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਿਨਾਮ ਸ਼ਿਵਾ ਹੈ ਗੁਰੂ ਸਤਿਨਾਮ ਸ਼ਿਵਾ ਹੈ ਗੁਰੂ ਸਤਿਨਾਮ ਸ਼ਿਵਾ ਹੈ ਆਗੇ ਗੁਰੂ ਆਗੇ ਗੁਰੂ ਬਾਗ ਗੁਰੂ ਆਗੇ ਗੁਰੂ ਆਗੇ ਗੁਰੂ ਬਾਗ ਗੁਰੂ ਆਗੇ ਗੁਰੂ ਆਗੇ ਗੁਰੂ ਗਾਹੇ ਗੁਰੂ ਗਾਹੇ ਗੁਰੂ ਵਾਹਿਗੁਰੂ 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 ਸਤਨਾਮੁ ਸ੍ਰੀ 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 ਵਾਹਿਗੁਰੂ ਸਤਨਾਮੁ ਭਾਣ ਤੂਪਾਨ ਦਿਆ ਲਕੀ ਅਪਰੇ ਅਪਾਰਾ ਧਾ ਅਪਰੇ ਅਪਾਰਾ ਪਾਪਾਂ ਨੂੰ ਪਾਪ ਨੇ ਯਾਰੀ ਆਪਣੇ ਅਪਾਰਾ i mm -hmm. ਗੁਰਜੀ ਕੀ ਫਤਿਹ ਸੂਰਾ ਸੋ ਪਹਿਚਾਨੀਏ ਜੋ ਲਰੇ ਦਿਨ ਕੇ ਹੈਤ ਪੁਰਜਾ ਪੁਰਜਾ ਕਟਮੜੇ ਕਬੂਨਾ ਸਾਡੇ ਖੇਤ ਧੰਤਨ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਗਤੇ ਜਿਗਰ ਚਾਰੇ ਸਾਹਿਬ ਜਗਦੀਸ਼ੀ ਦਿਵਸ ਮਰਪਤ ਤੇ ਤੀਸਰਾ ਮਹਾਨ ਕੀਰਤਨ ਦਰਬਾਰ ਜੋ ਪਿੰਡ ਲਾਵਾ ਇਸਮੋ ਸੰਗਤਾਂ ਵੱਲੋਂ ਕਰਵਾਇਆ ਜਾ ਰਿਹਾ ਹੈ ਇਸ ਕੀਰਤਨ ਦਰਬਾਰ ਵਿੱਚ ਆਈਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜਾ ਨੇ ਆ ਕਰਕੇ ਗੁਰੂ ਦੀ ਗੋਦੋਂ ਦੇ ਬੈਕ ਤੇ ਗੁਰਵਾਣੀ ਸਰਵਣ ਕਰ ਰਹੇ ਹਨ ਇਹ ਪਿਛਲੇ 3 ਸਾਲ ਤੋਂ ਜੋ ਕੀਰਤਨ ਦਰਵਾਜ਼ ਚੱਲ ਰਿਹਾ ਸਮੂਹ ਨਗਰ ਨਿਵਾਸੀ ਪਿੰਡ ਲਾਹਵਾਤ ਤੇ ਸਾਰੇ ਜਿੰਨੇ ਵੀ ਐਨ ਆਰ ਆਈ ਮੇਰੇ ਵੀਰ ਹਨ ਵਿਦੇਸ਼ਾਂ ਵਿੱਚ ਰਹਿ ਰਹੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਰਤਨ ਦਰਵਾਜ਼ ਚੱਲ ਰਿਹਾ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਤਨੀਆਂ ਵੀ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ ਇਤਨਾ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜੋ ਨਾ ਚਾਰੇ ਸਹਿਜਾ ਦੇ ਬਾਬਾ ਜੀ ਸਿੰਘ ਬਾਬਾ ਜਗਾਰ ਸਿੰਘ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਤੇ ਮਾਤਾ ਬਿਦੁਰ ਕੌਰ ਜੀ ਦੀ ਨਿਸ਼ਾਨੀ ਇਸ਼ਹਾਦਤ ਨੂੰ ਸਮਰਪਿਤ ਹੈ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਇਸ ਸਥਾਨ ਤੇ ਆ ਕੇ ਆਪ ਜੀ ਨੇ ਹਾਜ਼ਰੀ ਭਰੀ ਹੈ ਹਨ ਆਓ ਸਾਰੇ ਰਣਮਿਰਤ ਇਸੇ ਤਰ੍ਹਾਂ ਆਪ ਦੇ ਤੋਂ ਵੀ ਅੱਛਾ ਬੱਦ ਚੜ ਕੇ ਇਸ ਸਮਾਗਮ ਨੂੰ ਮਨਾਈਏ ਤਾਂ ਜੋ ਸਦੀ ਸਿੱਖੀ ਜੋ ਹੈ ਉਸ ਉੱਪਰ ਬੰਦੇ ਤੋਂ ਕਿ ਬੱਚਿਆਂ ਨੂੰ ਸਿੱਖੀ ਬਾਰੇ ਪਤਾ ਲੱਗੇ ਕਿ ਸਾਡੀ ਸਿੱਖ ਕੌਮ ਚਿੰਗਾਂ ਦੇ ਸਿਰਾਂ ਤੇ ਤੇ ਸਿਰਾਂ ਤੇ ਸਾਲੇ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਇਕ ਜੀ ਸਰਪਾਲ ਸਾਹਿਬ ਵਾਇਕ ਮਾਨਤ ਜੀ ਕੋ ਖਾਲਸਾ ਵਹਿਕੂ ਜੀ ਕੀ ਫਤਿਹ ਸਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਤੀਸਰਾ ਕੀਰਤਨ ਦਰਬਾਰ ਪਿੰਡ ਲਾਹੌਰਾਤ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਇਹ ਕੀਰਤਨ ਦਰਬਾਰ ਮਨਾਉਣ ਦਾ ਉਦੇਸ਼ ਇਹ ਹੀ ਆ ਕਿ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਬੱਚਿਆਂ ਨੂੰ ਇਹ ਦੱਸਿਆ ਜਾ ਸਕੇ ਕਿ ਕਿਸ ਤਰ੍ਹਾਂ ਇੱਕ ਛੋਟੇ-ਛੋਟੇ ਬੱਚਿਆਂ ਨੇ ਇਸ ਦੇਸ਼ ਕੌਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਕਿੰਨੇ ਲਾਹ ਚ ਦਿੱਤੇ ਗਏ ਛੋਟੇ ਸਹਿਬਜ਼ਾਦਿਆਂ ਨੂੰ ਪਰ ਉਹਨਾਂ ਨੇ ਉਹਨਾਂ ਦੀ ਕੋਈ ਵੀ ਈ ਨਹੀਂ ਮੰਨੀ ਸੋ ਇਹੀ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਕਿ ਆਪਣੇ ਬੱਚਿਆਂ ਨੂੰ ਜਰੂਰ ਦੱਸੋ ਕਿ ਸਾਡੀ ਖਾਤਰ ਉਹਨਾਂ ਛੋਟੇ-ਛੋਟੇ ਸਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਆਪਣਾ ਆਪਣੀਆਂ ਜਾਨਾਂ ਵਾਰੀਆਂ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਛੋਟੀ ਜੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਜੋ ਸਮਾਗਮ ਹੋ ਰਿਹਾ ਉਹਦੇ ਵਿੱਚ ਸ਼ਿਰਕਤ ਕੀਤੀ ਤੇ ਗੁਰੂ ਕੋ ਲੰਗਰ ਉਤਟ ਵਰਤਰੇ ਆ ਜਿੰਨੇ ਵੀ ਭਰਾ ਮੇਰੇ ਨਾਲ ਖੜੇ ਆ ਇਹਨਾਂ ਦਾ ਬਹੁਤ ਸਹਿਯੋਗ ਆ ਬਾਕੀ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ ਧੰਨਵਾਦ ਜੀ ਤੇ ਜਰੂਰੀ ਮੈਂ ਧੰਨਵਾਦ ਕਰਦਾ ਹੁਸ਼ਿਆਰ ਪਰ ਫਾਸਲਾ ਈ ਵਾਲਿਆਂ ਦਾ ਜਿਹੜੇ ਇਸ ਤਰ੍ਹਾਂ ਦੇ ਜੋ ਸਮਾਗਮ ਹਨ ਉਹਨਾਂ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਕੇ ਦੂਰ ਦੂਰ ਬੈਠੀਆਂ ਦੁਨੀਆ ਤੱਕ ਪਹੁੰਚਾਉਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰੇ ਚਾਰੋਂ ਫਾਬਿਆ ਜਾਨ ਮਰਤੇ ਚ ਆਹੋ ਤੇ ਇਹਨੀਆਂ ਛੋਟੇ ਸਾਹਿਬ ਜਾਨਾਂ ਦੀ ਕੁਰਬਾਨੀਆਂ ਜਿਦੋਂ ਜਿਨਾਂ ਨੂੰ ਅਸੀਂ ਨਮਨ ਕਰਦੇ ਆ ਸਜਦਾ ਕਰਦੇ ਆ ਅਸੀਂ ਪਾਸ਼ਾ ਜੀ ਦੇ ਸਾਰੇ ਪ੍ਰਵਾਹ ਤੇ ਇਹ ਸਿਪ ਤੇ ਤਾਕਤ ਤੇਰੇ ਅਰ ਰਨੀਆਂ ਕਰਕੇ ਅਜਿਹਾ ਹੈ ਇਨਸਾਨੀਅਤ ਜਿੰਦਾ ਹੈ ਔਰ ਕਿਉਂਕਿ ਮੈਂ ਤਾਂ ਜਦੋਂ ਮਹਾਰਾਜ ਦਾ ਪੂਰਾ ਜੀਵਨ ਜਦੋਂ ਤੇ ਨਿਕਲੇ ਆ ਔਰ ਜਦੋਂ ਤਰਵੰਨੀਆਂ ਹੋਈਆਂ ਉਹ ਸਾਰਾ ਏਰੀਆ 2022 ਦੇ ਵਿੱਚ ਜਾ ਕੇ ਅਸੀਂ ਦੇਖ ਕੇ ਆਇਆ ਸੀ ਔਰ ਪੈਦਲ ਚੱਲ ਕੇ ਗਿਆ ਸੀ ਅਸੀਂ ਔਰ ਬੜੀ ਜ਼ਬਰਦਸਤ ਔਰ ਸਸਾਂ ਨਾਲ ਦੀ ਬਾਰਕ ਕੀਤੀ ਸੀ ਸਾਰਿਆਂ ਨੇ ਔਰ ਉਹ ਸਹਾਰਾ ਦਾ ਅਸੀਂ ਅੰਦਾਜ਼ਾ ਲਗਾਇਆ ਕਿ ਕਿੰਨਾ ਹਾਲਾਤਾਂ ਵਿੱਚ ਲੋਕੋ ਬਿਛਰੇ ਆ ਔਰ ਕਿੰਨਾ ਹਾਲਾਤਾਂ ਤੇ ਮਾਤਾ ਜੀ ਉਹਨਾਂ ਨੂੰ ਲੈ ਕੇ ਗਏ ਬੱਚਿਆਂ ਔਰ ਤੁਸੀਂ ਉਸ ਕੁਰਬਾਨੀ ਦਾ ਕੋਈ ਬੰਦਾ ਅੰਦਾਜ਼ਾ ਨਹੀਂ ਲਗਾ ਸਕਦਾ ਸਾਰਾ ਅਸੀਂ ਨਾ ਤੁਸਕਾ ਕੋਟੀ ਕੋਟੀ ਨਮਨ ਕਰਦਾ ਸਾਰਾ ਸੰਸਾਰ ਅੱਜ ਇਹ ਸਭ ਤੋਂ ਵੱਡੀ ਕੁਰਬਾਨੀ ਨੂੰ ਔਰ ਉਹਨਾਂ ਨੂੰ ਉਹਨਾਂ ਦੇ ਜੀਵਾ ਸਾਡੇ ਸਾਰਿਆਂ ਤੋਂ ਬੜਾ ਇਹ ਹੀ ਕੰਮ ਕਰਦੇ ਔਰ ਦਸਵੀਂ ਪਾਸ਼ਾਹੀ ਨੌਵੀਂ ਪਾਸ਼ਾਹੀ ਪੰਨੀ ਪਾਸ਼ਾਹੀ ਸਨਾਤਨ ਨੂੰ ਇਨਸਾਨੀਅਤ ਨੂੰ ਜਿਨਾ ਰੱਖਣੀ ਬਹੁਤ ਬੜਾ ਪੁਰਾਣਾ ਲੋਕਤਾਨਾ ਸਾਰੇ ਨੂੰ